ਸਿੱਧੂ ਮੂਸੇ ਵਾਲੇ ਦੇ ਜਨਮ ਦਿਨ ਤੇ ਲੁਧਿਆਣੇ ਤੋਂ 4 ਸਾਲ ਦੇ ਨੰਨ੍ਹੇ ਫੈਨ ਨੇ ਸਿੱਧੂ ਮੂਸੇ ਵਾਲੇ ਦੀ ਤਸਵੀਰ ਆਪਣੇ ਦਿਲ ਦੇ ਵਿੱਚ ਵਸਾਈ ਹੋਈ ਹੈ। ਇੱਕ ਵੱਡੇ ਆਰਟੀਕਲ ਨੂੰ ਸ਼ੀਸ਼ੇ ਵਿੱਚ ਜੜਾ ਕੇ ਲਿਆਂਦੇ ਗਏ ਸਿੱਧੂ ਮੂਸੇ ਵਾਲੇ ਦੇ ਪਿਤਾ ਨੂੰ ਭੇਟ ਕੀਤਾ ਗਿਆ, ਜਿਸ ਵਿੱਚ ਸਿੱਧੂ ਮੂਸੇ ਵਾਲੇ ਦੇ ਬਚਪਨ ਤੋਂ ਲੈ ਕੇ ਉਸ ਦੇ ਕਤਲ ਤੱਕ ਦੀ ਕਹਾਣੀ ਬਿਆਨ ਕੀਤੀ ਗਈ ਸੀ ਅਤੇ ਉਸ ਦੇ ਗੀਤਾਂ ਵਿੱਚ ਉਸ ਦੇ ਦੁਸ਼ਮਣ ਕੌਣ ਨੇ, ਉਸ ਦੇ ਦੋਸਤ ਕੌਣ ਨੇ, ਤਮਾਮ ਚੀਜ਼ਾਂ ਇਸ ਆਰਟੀਕਲ ਜੋ ਸ਼ੀਸ਼ੇ ਵਿੱਚ ਜੜਾਇਆ ਹੋਇਆ ਹੈ ਦਰਜ ਕੀਤੀਆਂ ਗਈਆਂ ਸੀ। ਇਸ ਸਮੇਂ 4 ਸਾਲ ਦਾ ਇੱਕ ਨੰਨ੍ਹਾ ਫੈਨ ਸਿੱਧੂ ਮੂਸੇ ਵਾਲੇ ਦਾ, ਉਹ ਸਿੱਧੂ ਮੂਸੇ ਵਾਲੇ ਦੀ ਜਰਸੀ ਪਾ ਕੇ ਆਇਆ ਹੋਇਆ ਸੀ। ਉਸ ਨੇ ਸਿੱਧੂ ਮੂਸੇ ਵਾਲੇ ਦੇ ਅੰਦਾਜ਼ ਦੇ ਵਿੱਚ ਜਿੱਥੇ ਥਾਪੀ ਮਾਰੀ, ਉੱਥੇ ਹੀ ਦੱਸਿਆ ਕਿ ਸਿੱਧੂ ਮੂਸੇ ਵਾਲੇ ਦੀ ਤਸਵੀਰ ਉਸ ਦੇ ਦਿਲ ਦੇ ਵਿੱਚ ਵਸੀ ਹੋਈ ਹੈ ਤੇ ਕਿਸ ਤਰ੍ਹਾਂ ਸਿੱਧੂ ਦਾ ਗੀਤ ਹੈ ਜਿਹੜਾ ਇੰਨਾ ਛੋਟਾ ਬੱਚਾ ਗੁਣਗੁਣਾ ਰਿਹਾ ਤੇ ਸਿੱਧੂ ਮੂਸੇ ਵਾਲੇ ਲਈ ਕਿੰਨਾ ਉਸ ਦੇ ਦਿਲ ਦੇ ਵਿੱਚ ਪਿਆਰ ਹੈ, ਇਹ ਤੁਸੀਂ ਉਸ ਦੀ ਜ਼ੁਬਾਨੀ ਸੁਣੋਗੇ। ਉਸ ਦੇ ਪਿਤਾ ਨੇ ਕਿਸ ਤਰ੍ਹਾਂ ਇਹ 2 ਸਾਲਾਂ ਦੀ ਮਿਹਨਤ ਦੇ ਨਾਲ ਇਹ ਆਰਟੀਕਲ ਤਿਆਰ ਕੀਤਾ ਹੈ ਅਤੇ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਨੂੰ ਭੇਂਟ ਕੀਤਾ ਗਿਆ ਤੇ ਇਸ ਦੇ ਵਿੱਚ ਕੱਲੀ ਕੱਲੀ ਗੱਲ ਉਹ ਦੱਸੀ ਗਈ ਹੈ ਜੋ ਸਿੱਧੂ ਮੂਸੇ ਵਾਲੇ ਨੂੰ ਲੋਕ ਨਫ਼ਰਤ ਕਿਉਂ ਕਰਦੇ ਸੀ ਅਤੇ ਕਤਲ ਦੀ ਵਜ੍ਹਾ ਕੀ ਬਣੀ। ਤਮਾਮ ਗੱਲਾਂ ਉਸ ਵੀਰ ਤੋਂ ਸੁਣਦੇ ਹਾਂ ਜਿਸ ਨੇ ਇਸ ਆਰਟੀਕਲ ਨੂੰ ਤਿਆਰ ਕੀਤਾ ਹੈ। ਸਿੱਧੂ ਮੂਸੇ ਵਾਲੇ ਦੇ ਪਿੰਡ ਮੂਸੇ ਪਹੁੰਚ ਕੇ ਉਸ ਦੇ ਪਰਿਵਾਰ ਨੂੰ ਇਹ ਭੇਂਟ ਕੀਤਾ ਗਿਆ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਲੁਧਿਆਣਾ ਤੋਂ ਇਹ ਜਿਹੜਾ ਪਰਿਵਾਰ ਹੈ ਇਹ ਆਇਆ ਹੋਇਆ ਹੈ ਅਤੇ ਇਹਨਾਂ ਦੀ ਮਿਹਨਤ ਦਾ ਇਹ ਫਲ ਹੈ ਕਿ ਕਿਸ ਤਰ੍ਹਾਂ ਸਿੱਧੂ ਮੂਸੇ ਵਾਲੇ ਨੂੰ ਲੋਕ ਪਿਆਰ ਕਰਦੇ ਆ। ਤੇ ਪਹਿਲਾਂ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਬੱਚਾ ਕੀ ਕਹਿੰਦਾ, ਉਸ ਤੋਂ ਬਾਅਦ ਉਸਦੇ ਪਿਤਾ ਦੀ ਗੱਲ ਸੁਣੋ।
ਦਿਲ 'ਚ ਰਹਿੰਦਾ ਹੈ। ਜਾਣਦਾ ਸਿੱਧੂ ਨੂੰ ਤੂੰ? ਥਾਪੀ ਮਾਰ ਕੇ ਦਿਖਾ ਸਿੱਧੂ ਵਾਂਗੂ।
ਸਿੱਧੂ ਬਾਈ ਦੀ ਥਾਪੀ ਮਾਰ ਦੇ।
ਉਹ ਕੀ ਬਾਤ ਹੈ! ਗਾਣਾ ਆਉਂਦਾ, ਗਾਣਾ ਸਿੱਧੂ ਦਾ?
ਸਿੱਧੂ ਬਾਈ ਦਾ ਗਾਣਾ ਸੁਣਾ ਦੇ।
ਸੁਣਾ ਦੇ। ਅੱਛਾ, ਦਿਲ ਤਾਂ ਨਹੀਂ ਮਾੜਾ ਸਿੱਧੂ ਮੂਸੇ ਵਾਲਾ। ਕੀ ਬਾਤ ਹੈ, ਕੀ ਬਾਤ ਹੈ!
ਤੇ ਡਾਲਰ ਸੁਣਾ ਦੇ।
ਡਾਲਰ ਸੁਣਾ ਦੇ ਚੱਲ। ਸਿੱਧੂ ਕਿੱਥੇ ਹੈ ਤੇ ਦੇਖੀ ਪਿੱਛੇ।
ਸਿੱਧੂ ਬਾਈ ਕਿੱਥੇ ਹੈ?
ਹੈ?
ਦੁਬਾਰਾ ਦੱਸ ਦੇ।
ਅੱਛਾ, ਆ ਕੀ ਆ ਛਾਤੀ ਤੇ, ਕੀ ਆ ਟੀ-ਸ਼ਰਟ ਤੇ ਕੀ ਬਣਿਆ ਫੋਟੋ ਕਿਹਦੀ ਹੈ?
ਫੋਟੋ ਕਿਹਦੀ ਲਾਈ ਹੋਈ ਹੈ?
ਹੈ ਸਿੱਧੂ ਦੀ। ਪਿਆਰ ਕਰਦਾ ਤੂੰ ਸਿੱਧੂ ਨੂੰ? ਹੈ? ਕਿੰਨਾ ਪਿਆਰ ਕਰਦਾ? ਕਿੰਨਾ? ਹੱਥ ਨਾਲ ਖੋਲ ਕੇ ਦੱਸ।
ਕਿੰਨਾ?
ਅੱਛਾ, ਕੀ ਬਾਤ ਹੈ। ਨਾਮ ਹੈ?
ਜਗਜੀਤ ਸਿੰਘ ਸਨੀ।
ਜੀ, ਕੀ ਹੈਗਾ ਤੇ?
ਵੀਰੇ, ਇਹ ਸਿੱਧੂ ਬਾਈ ਦੀ ਜ਼ਿੰਦਗੀ ਦੀ ਦਾਸਤਾਨ ਹੈ।
ਹਾਂਜੀ।
ਸਿੱਧੂ ਬਾਈ ਦੀ ਸਟਰਗਲ ਲਾਈਫ ਤੋਂ ਲੈ ਕੇ ਜਦੋਂ ਸਿੱਧੂ ਬਾਈ ਹੁਣ ਬਾਲੀਵੁੱਡ, ਹਾਲੀਵੁੱਡ ਦੇ ਸਟਾਰ ਬਣ ਚੁੱਕਾ ਵਾ। ਅੱਜ ਸਾਡੇ ਵਿੱਚ ਦਿਨ ਤਾਂ ਬਹੁਤ ਖਾਸ ਹੈ, ਪਰ ਸਿੱਧੂ ਬਾਈ ਸਾਡੇ ਵਿੱਚ ਨਹੀਂ ਹੈ, ਇਸ ਗੱਲ ਨੂੰ ਲੈ ਕੇ ਦਿਲ ਬਹੁਤ ਉਦਾਸ ਹੈ। ਇਹ ਪੋਸਟ ਸਿੱਧੂ ਬਾਈ ਦੀ ਮੈਂ ਸ਼ੁਰੂ ਕੀਤੀ ਸੀ ਅੱਜ ਤੋਂ ਪੂਰੇ 2 ਸਾਲ ਪਹਿਲਾਂ। 29 ਮਈ ਨੂੰ ਸਿੱਧੂ ਬਾਈ ਗਿਆ ਸੀ।
2022 ਦੇ ਵਿੱਚ। ਇਹ ਬਹੁਤ ਮੰਦਭਾਗ ਦਿਨ ਸੀਗਾ ਸਾਡੇ ਲਈ। ਉਸ ਦਿਨ ਤੋਂ ਲੈ ਕੇ ਮੈਂ ਇੱਕ ਚੀਜ਼ ਸੋਚੀ ਸੀ ਕਿ ਮੈਂ ਸਿੱਧੂ ਬਾਈ ਲਈ ਕੁਝ ਕਰਨਾ ਚਾਹੂੰਗਾ, ਕਿਉਂਕਿ ਉਹ ਸਾਡੇ ਲਈ ਬਹੁਤ ਕੁਝ ਕਰਕੇ ਗਏ ਹੈ। ਤੇ ਉਸ ਦਿਨ ਤੋਂ ਲੈ ਕੇ ਮੈਨੂੰ ਪੂਰੇ 2 ਸਾਲ ਲੱਗੇ ਹੈ। ਇਹ 10,000 ਸ਼ਬਦ ਦੀ ਇੱਕ ਪੋਸਟ ਸਿੱਧੂ ਬਾਈ ਦੀ ਜ਼ਿੰਦਗੀ ਦੀ ਦਾਸਤਾਨ ਹੈ, ਜਿਹਦੇ ਵਿੱਚ ਸਭ ਦਾ ਮੈਂ ਜ਼ਿਕਰ ਕੀਤਾ ਵਾ, ਜਿੰਨਾ ਹੋਇਆ ਪਰਮਾਤਮਾ ਦੀ ਦਿੱਤੀ ਹੋਈ ਕਲਮ, ਪ੍ਰਭੂ ਨੀਲੂ ਦੀਦੀ ਦੀ, ਇਹਦੇ ਵਿੱਚ ਹਰ ਕੱਲੀ ਕੱਲੀ ਜੋ ਸਿੱਧੂ ਬਾਈ ਦੇ ਨਾਲ ਜ਼ਿੰਦਗੀ 'ਚ ਬੀਤਿਆ ਵਾ, ਚੰਗਾ ਮਾੜਾ ਜੋ ਵੀ, ਸਿੱਧੂ ਬਾਈ ਨੇ ਆਪਣਾ ਔਖਾ ਟਾਈਮ ਦੇਖਿਆ, ਉਸ ਤੋਂ ਬਾਅਦ ਸਟਾਰ ਬਣਿਆ, ਗੁਲਾਬ ਸਿੱਧੂ, ਅੰਮ੍ਰਿਤ ਮਾਨ, ਪਿਤਾ ਬਲਕੌਰ ਸਿੰਘ ਜੀ, ਮਾਤਾ ਚਰਨ ਕੌਰ ਜੀ ਦੇ ਇੱਕ ਇੱਕ ਦਿਨ, ਇੱਕ ਇੱਕ ਘੜੀ ਨੂੰ ਇਹਨੂੰ ਮੈਂ ਇਹਦੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਪਰਿਵਾਰ ਨੂੰ ਇਹ ਪੋਸਟ ਪਸੰਦ ਆਵੇ ਤੇ ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ।